ਪਹਿਲਾਂ ਇਹਦਾ Tittle ਕੱਲਾ ਬੁਲਾਵਾ ਸੀ, ਜਦੋਂ ਹਜੇ ਸਟੇਜ ਵਨ ਤੇ ਚੱਲ ਰਿਹਾ ਸੀ, ਪ੍ਰੀ ਪ੍ਰੋਡਕਸ਼ਨ ਸੀ ਜਦੋਂ, ਤੇ ਮੈਨੂੰ ਤਾਂ ਉਹ ਵੀ ਬਹੁਤ ਵਧੀਆ ਲੱਗਿਆ ਸੀ। ਸੋ ਜਦੋਂ ਚਲੋ ਬੁਲਾਵਾ ਹੈ, ਉਦੋਂ ਇੱਕ ਵਾਰੀ ਸੁਣ ਕੇ ਇਦਾਂ ਲੱਗਾ ਵੀ ਹਾਂ, ਹੁਣ ਕੰਪਲੀਟ Tittle ਲੱਗਦਾ। ਅਹ ਰਹੀ ਗੱਲ ਰਿਲੀਜੀਅਸ ਦੀ ਜੀ, ਮੈਨੂੰ ਇਦਾਂ ਲੱਗਦਾ ਵੀ ਫਿਲਮ, ਜਿੱਦਾਂ ਸਤਿੰਦਰ ਬਾਈ ਹੁਣਾਂ ਨੇ ਵੀ ਦੱਸਿਆ ਪਹਿਲਾਂ, ਵੀ ਫਿਲਮ ਇਹ ਸੋਸ਼ਲ ਇਸ਼ੂਜ਼ ਦੇ ਉੱਤੇ ਹੈ। ਉਹਦੇ ਵਿੱਚ ਜਿਹੜੇ ਕੈਰੈਕਟਰਸ ਨੇ ਉਹ ਰਿਲੀਜੀਅਸ ਨੇ, ਹੈਨਾ? ਤਾਂ ਉਹ ਇੱਕ ਮੈਨੂੰ ਜਦੋਂ ਮੈਂ ਡਬਿੰਗ ਵੇਲੇ ਪੂਰੀ ਫਿਲਮ ਦੇਖੀ ਸੀਗੀ, ਤਾਂ ਉਦੋਂ ਵੀ ਇੱਕ ਫੀਲ ਆਉਂਦਾ ਸੀਗਾ ਵੀ ਹਾਂ, ਵੀ ਇਹ ਕੈਰੈਕਟਰਸ ਦਾ ਅਹ, ਜੋ ਇੱਕ ਪੂਰਾ ਔਰਾ ਆ ਉਹ ਰਿਲੀਜੀਅਸ ਆ, ਬਟ ਇਹਦੇ ਵਿੱਚ ਜਿੰਨੇ ਮੈਸੇਜੇਸ ਨੇ, ਪਲੱਸ ਜਿੱਦਾਂ ਪੂਰੀ ਥੀਮ ਚੱਕੀ ਹੋਈ ਆ, ਉਹ ਸਾਰੀ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਆ। ਸੋ ਸਾਨੂੰ ਤਾਂ ਬਹੁਤ ਪਸੰਦ ਆਈ ਹੈ ਜੀ, ਤੇ ਹੁਣ ਉਮੀਦ ਕਰਦੇ ਹਾਂ ਕਿ ਆਡੀਅੰਸ ਨੂੰ ਵੀ ਵਧੀਆ ਲੱਗੂ।